ਕੀਤਾ ਹੈ, ਉਹਦਾ ਹੀ ਤੈਨੂੰ ਫਲ ਮਿਲਣਾ ਹੈ। ਚੰਗਾ ਕਰਾਂਗੇ ਚੰਗਾ ਫਲ ਮਿਲੇਗਾ, ਮਾੜਾ ਕਰਾਂਗੇ ਤੇ ਉਹਦਾ ਮਾੜਾ ਹੀ ਫਲ ਮਿਲੇਗਾ। ਬਾਬਾ ਫਰੀਦ ਜੀ ਨੇ ਇੱਕ ਗੱਲ ਆਪਣੇ ਸ਼ਲੋਕਾਂ ਦੇ ਅੰਦਰ ਗੱਲ ਕਹੀ ਜੀ, ਕਹਿੰਦੇ ਜੱਟ ਵੀਰ ਜੇਕਰ ਕਿੱਕਰਾਂ ਬੀਜਣ ਦਿਆ ਹੋਵੇ, ਜੱਟ ਵੀਰ ਨੇ ਕਿੱਕਰਾਂ ਬੀਜੀਆਂ ਹੋਈਆਂ ਹੋਵਣ ਤੇ ਉਹ ਕਵੇ ਜੀ ਮੈਂ ਬਜੋਰ ਇਲਾਕੇ ਦੀਆਂ ਦਾਖਾਂ ਖਾਣੀਆਂ ਨੇ, ਕਹਿੰਦੇ ਦੱਸੋ ਕਿੱਕਰਾਂ ਨੂੰ ਦਾਖਾਂ ਲੱਗਣਗੀਆਂ ਕਦੀ? ਫਰੀਦਾ ਲੋੜੇ ਦਾਖ ਬਿਜੁੜੀਆਂ ਕਿੱਕਰ ਬੀਜੇ ਜੱਟ। ਕਹਿੰਦਾ ਕਹਿੰਦੇ ਲੋੜਦਾ ਹੈ, ਚਾਹੁੰਦਾ ਹੈ ਜੱਟ, ਬੀਜੀਆਂ ਕਿੱਕਰਾਂ ਨੇ, ਚਾਹੁੰਦਾ ਹੈ ਦਾਖਾਂ ਮਿਲਣ ਮੈਨੂੰ। ਤੇ ਬਿਲਕੁਲ ਮਨੁੱਖ ਕਰਮ ਮਾੜੇ ਕਰੇ, ਸੋਚ ਮਾੜੀ ਹੋਵੇ ਤਾਂ ਕਵੇ ਜੀ ਮੇਰੇ ਘਰ ਦੇ ਵਿੱਚ ਸੁੱਖ ਆਵਣ। ਆਸਾ ਕੀ ਵਾਰ ਵਿੱਚ ਪੜਿਆ ਜਾਂਦਾ ਨਾ, ਬੀਜੇ ਬਿੱਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਕਹਿੰਦਾ ਦੂਜਿਆਂ ਦੇ ਲਈ ਜ਼ਹਿਰ ਬੀਜਦਾ ਪਿਆ ਤੇ ਆਪਣੇ ਪਰਿਵਾਰ ਲਈ, ਆਪਣੇ ਲਈ ਕਹਿੰਦਾ ਜੀ ਸੁੱਖ ਆਵਣ ਮੇਰੇ ਘਰ ਦੇ ਵਿੱਚ ਜੀ। ਕਹਿੰਦੇ ਨਿਆਂ ਬਣਦਾ ਕਿਤੇ? ਬੀਜੇ ਬਿੱਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਕਿਉਂਕਿ ਜਿਹੜਾ ਤੇ ਗੁਰੂ ਨਾਲ ਜੁੜ ਜਾਂਦਾ ਨਾ ਜੀ, ਉਹ ਕਿਸੇ ਦਾ ਬੁਰਾ ਸੋਚ ਹੀ ਨਹੀਂ ਸਕਦਾ, ਬੁਰਾ ਚਿੱਤ ਵੀ ਨਹੀਂ ਸਕਦਾ। ਕਿਉਂਕਿ ਗੁਰੂ ਦੀ ਸੰਗਤ ਕਰਨ ਦਾ ਇਹੋ ਹੀ ਤਾਂ ਮਹਾਤਮ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਗੁਰੂ ਦੀ ਸੰਗਤ ਜਿਹੜਾ ਕਰਨ ਲੱਗ ਪਏ, ਉਹਦੇ ਅੰਦਰੋਂ ਤੇ ਪਰਾਈ, ਈਰਖਾ, ਸਾੜੇ ਸਾਰੇ ਖਤਮ ਹੋ ਜਾਂਦੇ ਨੇ, ਉਹਦੇ ਅੰਦਰ ਨਹੀਂ ਇਹ ਚੀਜ਼ਾਂ ਰਹਿੰਦੀਆਂ। ਫਿਰ ਦਾਤੇ ਕਹਿੰਦੇ ਭਲਿਆ ਕਿਸੇ ਨੂੰ ਦੋਸ਼ ਨਾ ਦੇ, ਤੂੰ ਆਪਣੇ ਕੀਤੇ ਕਰਮਾਂ ਦਾ ਫਲ ਪਾਵੇਂਗਾ। ਗੁਰੂ ਅਰਜਨ ਦੇਵ ਪਿਤਾ ਜੀ ਦੇ ਪਾਵਨ ਬਚਨ ਆਉਂਦੇ ਨੇ, ਜਿਹਾ ਬੀਜੇ ਸੋ ਲੁਣੇ। ਲੁਣੇ ਦਾ ਭਾਵ ਹੁੰਦਾ ਕੱਟਣਾ। ਕਹਿੰਦੇ ਐ ਮਨੁੱਖ ਜੋ ਤੂੰ ਬੀਜੇਗਾ ਕੱਟਣਾ ਤੂੰ ਉਹੋ ਹੀ ਹੈ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ ਅੱਠ ਸਰੀਰ ਰੂਪੀ ਖੇਤ ਮਿਲਿਆ ਹੀ ਕਰਮ ਕਮਾਵਣ ਦੇ ਲਈ ਹੈ। ਜੋ ਬੀਜਾਂਗੇ ਉਹ ਸਾਨੂੰ ਕੱਟਣਾ ਪੈਣਾ ਆ। ਤੇ ਫਿਰ ਸੋਚ ਕੇ ਸਰੀਰ ਦੇ ਨਾਲ ਕਰਮ ਕਰੀਏ, ਸੋਚ ਕੇ ਮਨ ਦੇ ਰਾਹੀਂ ਕਰਮ ਕਰੀਏ, ਸੋਚ ਕੇ ਵਾਚਕ ਇਹਨਾਂ ਬੋਲਾਂ ਦੇ ਨਾਲ ਬੋਲੀਏ, ਮੈਂ ਕੀ ਬੋਲਾਂ ਤੇ ਕੀ ਨਾ ਬੋਲਾਂ। ਜੇ ਬੋਲਾਂ ਵੀ ਤੇ ਚੰਗੇ ਕਰਮ ਬਣਨ, ਫਿਰ ਤੇ ਮਾਨੋ ਜੀ ਮੁਬਾਰਕ ਹੈ।